ਅਰਪਨ ਸੁਸਾਇਟੀ ਵੱਲੋਂ ਸੋਸਵਾ ਪੰਜਾਬ ਦੀ ਮਦਦ ਦੇ ਨਾਲ ਹੱਥ ਦੀ ਸਿਲਾਈ ਕਟਿੰਗ ਟੇਲਰਿੰਗ ਟ੍ਰੇਨਿੰਗ ਸੈਂਟਰ ਜਿਹੜਾ ਚਲਾਇਆ ਗਿਆ ਲੜਕੀਆਂ ਅਤੇ ਮਹਿਲਾਵਾਂ ਲਈ, ਉਹਦਾ ਅੱਜ ਅਸੀਂ 6 ਮਹੀਨੇ ਮੁਕੰਮਲ ਹੋਣ ਤੋਂ ਬਾਅਦ ਸਿਲਾਈ ਮਸ਼ੀਨਾਂ ਅਤੇ ਸਰਟੀਫਿਕੇਟ ਆ ਜਿਹੜੇ ਉਹ ਦਿੱਤੇ ਨੇ। ਉਹਦੇ ਲਈ ਸਾਡੇ ਕੋਲ ਚੀਫ ਇੰਜੀਨੀਅਰ ਭਾਖੜਾ ਡੈਮ ਸਰਦਾਰ ਸੀਪੀ ਸਿੰਘ ਜੀ ਅਤੇ ਹੋਰ ਸਾਡੇ ਸਾਥੀ ਡਾਕਟਰ ਕਹਿਲ ਜੀ, ਸੰਧੂ ਸਾਹਿਬ, ਸਤੀਸ਼ ਮੱਲੀ ਜੀ ਅਤੇ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੇ ਆਗੂ ਸੁਰਿੰਦਰ ਪੰਮਾ ਜੀ, ਦੌਲਤ ਰਾਮ ਜੀ ਅਤੇ ਹੋਰ ਸਾਥੀ ਆਏ ਨੇ। ਅਸੀਂ ਅੱਜ ਜਿਹੜਾ ਬੜਾ ਖੁਸ਼ਨੁਮਾ ਮਾਹੌਲ ਦੇ ਵਿੱਚ ਜਿਹੜੀਆਂ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਅਤੇ ਸਰਟੀਫਿਕੇਟ ਭੇਂਟ ਕੀਤੇ ਗਏ ਹਨ। ਮੇਰਾ ਇੱਕੋ ਹੀ ਸੁਨੇਹਾ ਹੈ ਕਿ ਅਸੀਂ ਜੇ ਮਹਿਲਾਵਾਂ ਨੂੰ ਆਰਥਿਕ ਤੌਰ 'ਤੇ ਆਤਮ ਨਿਰਭਰ ਬਣਾਉਣਾ ਤਾਂ ਅਜਿਹੀਆਂ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਅਸੀਂ ਚਲਾਈਏ, ਤਾਂ ਜੋ ਜਿਹੜਾ ਇਸ ਪ੍ਰੋਗਰਾਮ ਦਾ ਲਾਭ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ।
ਕੁਲਦੀਪ ਜੀ, ਆਪਣਾ ਨੰਗਲ ਤੋਂ ਇਲਾਵਾ ਹੋਰ ਕਿੱਥੇ ਕੈਂਪ ਚੱਲ ਰਹੇ ਇਸ ਤਰ੍ਹਾਂ ਦੇ?
ਅਸੀਂ ਵੱਖ-ਵੱਖ ਥਾਵਾਂ 'ਤੇ, ਜਿਵੇਂ ਮੇਘਪੁਰ ਹੈ, ਬਹਿਰਾਮਪੁਰ ਹੈ ਅਤੇ ਹੋਰ ਕਈ ਥਾਵਾਂ 'ਤੇ ਅਸੀਂ ਇਹ ਪ੍ਰੋਗਰਾਮ ਚਲਾ ਰਹੇ ਹਾਂ।
ਕੁਲਦੀਪ ਜੀ, ਇਸ ਕੈਂਪ 'ਚ ਕਿਹੜੇ ਕਿਹੜੇ ਬੱਚੇ ਭਾਗ ਲੈ ਸਕਦੇ ਆ?
ਇਹਦੇ ਵਿੱਚ ਕੋਈ ਵੀ ਜਿਹਦੀ ਉਮਰ 15 ਸਾਲ ਤੋਂ ਵੱਧ ਹੋਵੇ, ਉਹ ਭਾਗ ਲੈ ਸਕਦਾ, ਠੀਕ ਹੈ। ਅਤੇ ਉਮਰ ਦਾ ਕੋਈ ਹੱਦ ਨਹੀਂ, ਈਵਨ ਕਿ ਐਜੂਕੇਸ਼ਨ ਦਾ ਵੀ ਕੋਈ ਉਹ ਨਹੀਂ ਹੈ ਵੀ ਐਜੂਕੇਸ਼ਨ ਹੋਣੀ ਚਾਹੀਦੀ ਜ਼ਰੂਰੀ ਹੈ। ਇਹਦੇ ਮੀਡੀਅਮ ਦੀ ਕੋਈ ਉਹ ਨਹੀਂ ਹੈ, ਹਿੰਦੀ, ਪੰਜਾਬੀ, ਕੋਈ ਵੀ ਮੀਡੀਅਮ ਹੋਵੇ।
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਮੰਦਿਰ 'ਚ ਜੋ ਅਰਪਨ ਸੁਸਾਇਟੀ ਵੱਲੋਂ ਜੋ ਕੈਂਪ ਲਗਾਇਆ ਗਿਆ, ਉਹਦੇ ਵਿੱਚ ਮੁੱਖ ਮਹਿਮਾਨ ਚੀਫ ਇੰਜੀਨੀਅਰ ਸੀਪੀ ਸਿੰਘ ਜੀ ਆਏ ਅਤੇ ਉਹਨਾਂ ਨੇ ਜਿੰਨੇ ਵੀ ਸਾਡੇ ਪਾਸ ਆਊਟ ਹੋਏ ਹੈ, ਜਿਹੜੇ ਕਿ ਜਿਨ੍ਹਾਂ ਨੇ 6 ਮਹੀਨੇ ਬਾਅਦ ਕੋਰਸ ਕੀਤਾ ਹੈਗਾ, ਉਹਨਾਂ ਨੂੰ ਇੱਕ ਨਹੀਂ, ਦੋ ਨਹੀਂ, ਤਕਰੀਬਨ 25 ਸਿਲਾਈ ਮਸ਼ੀਨਾਂ ਭੇਂਟ ਕੀਤੀਆਂ ਹਨ। ਅਤੇ ਮੈਂ ਅਰਪਨ ਸੁਸਾਇਟੀ ਦਾ, ਜੋ ਕਿ ਸਮਾਜ ਦੀ ਹਰ ਵਰਗ ਲਈ ਕੰਮ ਕਰ ਰਹੀ ਹੈ, ਉਹਨਾਂ ਦਾ, ਡਾਕਟਰ ਸੀਪੀ ਸਿੰਘ, ਇੰਜੀਨੀਅਰ ਸੀਪੀ ਸਿੰਘ ਦਾ ਅਤੇ ਜਿਹੜੇ ਬਾਕੀ ਮੈਂਬਰ ਹਨ ਸ੍ਰੀ ਗੁਰੂ ਰਵਿਦਾਸ ਸੁਸਾਇਟੀ ਦੇ ਅਤੇ ਬਾਕੀ ਜਿਹੜੇ ਸ਼ਹਿਰ ਦੇ ਮੋਹਤਬਰ ਵੀ ਮੈਂਬਰ ਹਨ, ਉਹਨਾਂ ਦਾ ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਕਿ ਅਰਪਨ ਸੁਸਾਇਟੀ ਅੱਗੇ ਤੋਂ ਵੀ ਇੱਦਾਂ ਹੀ ਸਮਾਜ ਵਾਸਤੇ ਕੰਮ ਕਰਦੀ ਰਹੇ।
ਠੀਕ।
ਅੱਜ ਦਾ ਜਿਹੜਾ ਦਿਹਾੜਾ, ਇਸ ਮੌਕੇ ਦੇ ਉੱਤੇ ਜਿੰਨੇ ਵੀ ਮੇਰੀਆਂ ਭੈਣਾਂ ਜਾਂ ਬੱਚੀਆਂ ਬੈਠੀਆਂ ਨੇ, ਜੋ ਆਪਣਾ ਕੋਰਸ ਕੰਪਲੀਟ ਕਰਕੇ ਅੱਗੇ ਵਧ ਰਹੀਆਂ ਨੇ, ਮੈਂ ਤਾਂ ਅੱਗੇ ਵਧਣਾ ਹੀ ਕਹੂੰਗਾ ਸਮਾਜ ਦੇ ਵਿੱਚ, ਇਹ ਆਪਣਾ ਸੈਲਫ ਸਸਟੇਨ ਹੋ ਰਹੀਆਂ ਨੇ, ਹੋਰ ਸਮਾਜ ਨੂੰ ਅੱਗੇ ਐਜੂਕੇਟ ਤੁਸੀਂ ਕਰਨਾ ਜਾਂ ਕੋਈ ਆਪਣਾ ਬਿਜ਼ਨਸ ਸਟਾਰਟ ਕਰਨਾ, ਹੋਰਾਂ ਨੂੰ ਐਜੂਕੇਟ ਕਰਨਾ, ਇਸ ਮੌਕੇ 'ਤੇ ਮੈਂ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦਾ। ਇਹ ਸਾਰੇ ਦੇ ਪਿੱਛੇ ਜਿੱਥੇ ਅਰਪਨ ਸੁਸਾਇਟੀ ਦਾ ਰੋਲ ਹੈ, ਕਿਉਂਕਿ ਦੋ ਵਾਰੀ ਮਿਲਿਆ ਮੈਂ ਮੈਡਮ ਮਧੂ ਨੂੰ, ਇਹਨਾਂ ਦਾ ਵੀ ਬਹੁਤ ਵੱਡਾ ਮੈਂ ਯੋਗਦਾਨ ਹੈ, ਇਹਨਾਂ ਦੀ ਸ਼ਖਸੀਅਤ ਹੈ ਜਿਹੜੀ ਆ ਉਹ ਮੈਂ ਦੇਖੀ ਹੈ। ਇਸ ਤੋਂ ਇਲਾਵਾ ਕੁਛ ਕੋਰਸਸ ਇਹੋ ਜਿਹੀਆਂ ਹੁੰਦੀਆਂ ਨੇ, ਕੁਛ ਇਹੋ ਜਿਹੇ ਸੱਜਣ ਹੁੰਦੇ ਨੇ। ਡਾਕਟਰ ਕਹਿਲ ਸਾਹਿਬ ਦੀ ਗੱਲ ਕਰ ਲਈਏ ਤੇ ਮੈਂ ਕਾਫੀ ਇਹਨਾਂ ਦੇ ਪੁਰਾਣਾ ਇਹਨਾਂ ਨੂੰ ਮੈਂ ਜਾਣਦਾ ਔਰ ਕਾਫੀ ਇਹਨਾਂ ਦੇ ਕੰਮਕਾਜ ਰੀਸੈਂਟਲੀ ਮੈਨੂੰ ਪਤਾ ਲੱਗੇ ਆ। ਡਾਕਟਰ ਸਾਹਿਬ ਦੀ ਸਮਾਜ ਨੂੰ ਬਹੁਤ ਅੱਛੀ ਦੇਣ ਹੈਗੀ ਹੈ, ਚਾਹੇ ਉਹ ਲਾਇਬ੍ਰੇਰੀ ਵਗੈਰਾ ਡਿਵੈਲਪ ਕਰਨੀਆਂ, ਬੱਚਿਆਂ ਨੂੰ ਸੇਧ ਦੇਣੀ ਜਾਂ ਇਸ ਤਰ੍ਹਾਂ ਦੇ ਸਹਿਯੋਗ ਦੇਣਾ ਸੁਸਾਇਟੀਜ਼ ਨੂੰ। ਡਾਕਟਰ ਸਾਹਿਬ ਵੀ ਜਿਹੜੇ ਆ ਵਧਾਈ ਦੇ ਪਾਤਰ ਨੇ, ਬਹੁਤ ਅੱਛਾ ਸਮਾਜ ਦੇ ਲਈ ਪ੍ਰਤੀ ਕੰਮ ਕਰ ਰਹੇ ਆ। ਜਿੱਥੋਂ ਤੱਕ ਹੁਣ ਅੱਗੇ ਆਪਾਂ ਗੱਲ ਕਰੀਏ ਕਿ BBMB ਕਿਸ ਤਰ੍ਹਾਂ ਹੈਲਪ ਕਰ ਸਕਦੀ ਹੈ, ਮੈਨੂੰ ਹੁਣੇ ਮੌਕੇ 'ਤੇ ਦਿਖਾਇਆ, ਸਟਾਲ ਦੇ ਉੱਤੇ ਮੈਂ ਜਾ ਕੇ ਦੇਖਿਆ, ਬੱਚਿਆਂ ਨੇ ਜੋ ਵਰਕ ਕੀਤਾ 6 ਮਹੀਨੇ ਦੇ ਵਿੱਚ, ਉਹਦਾ ਇਹਨਾਂ ਨੇ ਪ੍ਰੋਪਰ ਡਾਕੂਮੈਂਟੇਸ਼ਨ ਕੀਤੀ ਹੈ, ਕਿਸ ਤਰ੍ਹਾਂ ਪੇਪਰਾਂ ਦੀ ਕਟਿੰਗ, ਅੱਛਾ ਰਿਕਾਰਡ ਬਣਿਆ ਔਰ ਪ੍ਰੈਕਟੀਕਲੀ ਉਹਨਾਂ ਦੇ ਹੱਥਾਂ ਦੇ ਬਣਾਏ ਹੋਏ ਜਿਹੜੇ ਆ, ਉਹ ਚਾਹੇ ਬੈਗ ਸੀ, ਸੂਟ ਸੀ, ਲਹਿੰਗੇ ਸੀ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਗਾਰਮੈਂਟਸ ਦੇਖੇ ਆ, ਵਾਕਈ ਕਾਬਲੇ ਤਾਰੀਫ ਹੈ। ਇਸ ਤਰ੍ਹਾਂ ਲੱਗ ਹੀ ਨਹੀਂ ਰਿਹਾ ਕਿ ਇਹ ਕੋਈ ਰੈਡੀਮੇਡ ਆ ਜਾਂ ਕਿਸੇ ਨੇ ਹੱਥ ਨਾਲ ਇੱਥੇ ਆਪਣੇ ਬੱਚਿਆਂ ਨੇ ਬਣਾਏ ਹੋਏ ਆ। ਮੈਂ ਅਰਪਣ ਸੁਸਾਇਟੀ ਨੂੰ ਇਹ ਕਹੂੰਗਾ ਕਿ ਦਸੰਬਰ ਜਾਂ ਜਨਵਰੀ ਦੇ ਵਿੱਚ ਸਾਡਾ ਰੈੱਡ ਕਰਾਸ ਮੇਲਾ ਹੁੰਦਾ, ਤੁਸੀਂ ਉੱਥੇ ਆਪਣਾ ਸਟਾਲ ਲਾ ਲਿਓ। ਅਸੀਂ ਤੁਹਾਨੂੰ ਸਟਾਲ ਲੋਕਾਂ ਤੋਂ ਜਿੰਨੇ ਪੈਸੇ ਲੈਂਦੇ, ਉਸ ਤੋਂ ਅੱਧੇ ਤੋਂ ਵੀ ਘੱਟ ਦੇ ਦੇਵਾਂਗੇ, ਹੋ ਸਕਦਾ ਸਬਸਿਡਾਈਜ਼ ਹੀ ਕਰ ਦਈਏ, ਬਿਲਕੁਲ ਹੀ ਨਾ ਲਈਏ। ਔਰ ਕਿਉਂਕਿ ਤੁਸੀਂ ਸਮਾਜ ਦੇ ਲਈ ਕੰਮ ਕਰ ਰਹੇ ਆ, ਉਸ ਦਿਨ ਵੀ ਦੇਖੋ, ਮੈਨੂੰ ਨੰਗਲ 'ਚ ਰਹਿੰਦੇ ਹੋਏ ਵੀ ਬੜੇ ਟਾਈਮ ਬਾਅਦ ਪਤਾ ਲੱਗਿਆ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਕਰ ਰਹੇ ਹੋ। ਅਗਰ ਉਹ ਇੱਕ ਪਲੇਟਫਾਰਮ ਹੁੰਦਾ ਰੈੱਡ ਕਰਾਸ ਦਾ ਮੇਲਾ, ਸਮਾਜ ਦੇ ਵਿੱਚੋਂ ਅਲੱਗ-ਅਲੱਗ ਥਾਵਾਂ ਤੋਂ ਲੋਕ ਆਉਂਦੇ ਆ, ਉਸ ਦਿਨ ਜਿਹੜੇ ਬੱਚਿਆਂ ਦੇ ਬਣਾਏ ਹੋਏ ਜਿਹੜੇ ਕੱਪੜੇ ਉਹ ਸੇਲ ਹੋ ਕੇ ਤਾਂ ਚਲੋ ਉਹਨਾਂ ਨੂੰ ਫਾਇਦਾ ਹੋਏਗਾ ਹੀ ਹੋਏਗਾ, ਨਾਲ ਇੱਕ ਪਬਲਿਕ ਦੇ ਵਿੱਚ ਅਵੇਅਰਨੈਸ ਵੀ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਸਾਡੇ ਜਿਹੜੇ ਇਹ ਇਸ ਤਰ੍ਹਾਂ ਕਿੱਤੇ ਸਾਡੇ ਜਿਹੜੇ ਚੱਲ ਸਕਦੇ ਆ।
ਇਸ ਕਰਕੇ ਇਹਨਾਂ ਤੋਂ ਵੀ ਮਾਫੀ ਵੀ ਚਾਹੁੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਕਾਫੀ ਨੇ ਉਹਨਾਂ ਦੇ ਪੇਰੈਂਟਸ ਮੀਟਿੰਗ ਸੀਗੀ ਸਕੂਲ 'ਚ, ਉੱਥੋਂ ਆਏ ਨੇ ਵਾਪਸ, ਕੁਛ ਅਜੇ ਵੀ ਇੱਥੇ ਫਸੇ ਹੋਏ ਨੇ। ਸੋ ਇਹਨਾਂ ਦਾ ਸਭ ਦਾ ਧੰਨਵਾਦ, ਤੁਹਾਡਾ ਵੀ ਵਿਸ਼ੇਸ਼ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ, ਧੰਨਵਾਦ।
ਕੰਮ ਸਿਰੇ ਚੜ੍ਹਾ ਰਹੇ ਨੇ। ਮੈਂ ਤਾਂ ਇਹੀ ਗੱਲ ਕਰਾਂਗਾ, ਜਿੱਦਾਂ ਕਿ ਕੁਲਦੀਪ ਚੰਦ ਜੀ ਨੇ ਕਿਹਾ ਕਿ ਇਹ ਬੂਟਾ ਹੈ, ਕੋਈ ਪੌਦਾ ਹੈ, ਪੌਦੇ ਨੂੰ ਮਾਲੀ ਨੇ ਛਾਂਟਣਾ ਵੀ ਹੈ ਤੇ ਪਾਣੀ ਦੇਣਾ ਹੈ। ਮੈਂ ਤਾਂ ਕਹਿੰਦਾ ਬਗੀਚੀ ਹੈ ਇੱਕ ਇਹ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਹੈ, ਫੁਲਵਾੜੀ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਰੰਗ ਇੱਥੇ ਬੈਠੇ ਹੈ, ਸਾਡੇ ਵਿੱਚ ਹਾਜ਼ਰ ਨੇ।
ਕੱਟ ਦੁੱਖਾਂ ਦੀਆਂ ਜ਼ੰਜੀਰਾਂ ਨੂੰ, ਕੱਟ ਦੁੱਖਾਂ ਦੀਆਂ ਜ਼ੰਜੀਰਾਂ ਨੂੰ। ਸਾਨੂੰ ਪਤਾ ਬਦਲ ਤੂੰ ਸਕਦਾ ਏ, ਉਹ ਸਾਨੂੰ ਪਤਾ ਬਦਲ ਤੂੰ ਸਕਦਾ ਏ, ਸਾਡੇ ਹੱਥਾਂ ਦੀਆਂ ਲਕੀਰਾਂ ਨੂੰ, ਸਾਡੇ ਹੱਥਾਂ ਦੀਆਂ ਲਕੀਰਾਂ ਨੂੰ। ਕਰ ਕਿਰਪਾ ਮਿਹਰਾਂ ਦੇ ਸਾਈਆਂ, ਕੱਟ
एनजीओ पिछले कई वर्षों से इलाके में समाज सेवा के कार्य कर रही है। वुमेन एम्पावरमेंट सेंटर द्वारा सैकड़ों महिलाओं को आर्थिक तौर पर आत्मनिर्भर बनाने के लिए काम किया है। उनमें से मैं खुद भी हूँ। मुझे टीचर मधु मैडम की अगुवाई कटिंग और टेलरिंग का 6 मंथ्स ट्रेनिंग करने का सौभाग्य प्राप्त हुआ है। इन 6 महीने में भी अर्पण टीम ने सर कुलदीप जी की अगुवाई में हमें विभिन्न तरह की योजनाओं के बारे में जानकारी दी और हम में से ज़रूरतमंद साथियों को उन योजनाओं का लाभ भी दिलाया। हमने इस दौरान यह भी देखा कि कई बार इस हॉल में और कोई प्रोग्राम होने की वजह से हमारी ट्रेनिंग क्लास भी नहीं लग पाई और कई बार कुछ महत्वपूर्ण प्रोग्राम कैंसिल करने पड़े हैं। शहर और इलाके में अर्पण जैसी एनजीओ की ज़रूरत है, जो इलाके में समाज की बेहतरी के लिए निस्वार्थ कार्य कर सके। मैंने महसूस किया है कि अगर अर्पण एनजीओ के पास कोई जगह हो तो इलाके में ज़रूरतमंद लोगों के लिए और भी ज़्यादा समाज भलाई के लिए कार्य चलाए जा सकते हैं। मैं एक बार फिर आज वुमेन एम्पावरमेंट सेंटर द्वारा स्टूडेंट्स को सिलाई मशीन देने के इस प्रोग्राम में पहुंचे समूह मेहमानों का स्वागत और धन्यवाद करती हूँ, जिन्होंने अपने कीमती समय में से कुछ समय हमारे सेंटर के लिए दिया है। अब मैं बुलाना चाहूँगी सर तरसेम सहोता जी को कि वो हमारे पास साथ आए, कुछ अपने अनुभव शेयर करें।